ਬੇਬੇ, ਜਿਵੇਂ ਪਹਿਲਾਂ ਪਹਿਰਾਵਾ ਤੇ ਹੁਣ ਵਾਲੇ ਪਹਿਰਾਵੇ 'ਚ ਕੀ ਫਰਕ ਆ ਫਿਰ?
ਹੁਣ ਤਾਂ ਬਾਹਲਾ ਫਰਕ ਹੈ ਪੁੱਤ। ਅੱਗੇ ਅਗਲਾ ਕੋਈ ਵੱਡਾ ਬੰਦਾ ਹੁੰਦਾ ਹੈ ਨਾ, ਤੇ ਉਹ ਤੋਂ ਬੁੜੀਆਂ ਪਾਸਾ ਨਹੀਂ ਕਰਦੇ ਹਾਂ, ਘੁੰਡ ਕੱਢ ਕੱਢ ਤੁਰਦੀਆਂ ਤੁਰਦੀਆਂ ਸੀ ਨਾ।
ਹੂੰ ਹੂੰ
ਤੇ ਹੁਣ ਵਾਲੀਆਂ ਆਖਦੀਆਂ ਸਾਡੇ ਪਿੱਛੋਂ ਆਹ ਪੂਛਕੀ ਜਿਹੀ ਮੁੰਨੀ ਹੋਵੇ ਤੇ ਅਸੀਂ ਸਰਾਣੇ ਖੜਜ ਕੇ ਬੁੜੇ ਦੇ ਜਾ ਕੇ, ਫਿਰ ਉਹਨੂੰ ਪਤਾ ਲੱਗੇ ਵੀ ਹਾਂ ਮੇਰੀ ਨੂੰਹ ਦੇ ਤਾਂ ਨਾ ਬਾਹਲੇ ਸੋਹਣੇ ਇੱਥੋਂ ਕੇਸ ਕਟਾਏ। ਹੁਣ ਇਹ ਭਰਾਵਾ ਪੁੱਤ ਠੀਕ ਹੈ।
ਹਾਂ
ਅੱਗੇ ਬੁੜੀਆਂ ਨੂੰ ਸੌ ਲੱਜ ਸ਼ਰਮ ਸੀ, ਤੇ ਹੁਣ ਕਿਸੇ ਨੂੰ ਐਂ ਦੇਖ ਲੈ ਪੁੱਤ ਵੀ ਨੂੰਹ ਕਿਹੜੀ ਹੈ ਤੇ ਧੀ ਕਿਹੜੀ ਹੈ, ਲੱਗਦਾ ਪਤਾ ਕਿਸੇ ਦਾ?
ਹਾਂ।
ਨਹੀਂ ਲੱਗਦਾ ਬੇਬੇ, ਨਹੀਂ ਲੱਗਦਾ।
ਜੇ ਲੱਗਦਾ ਤਾਂ ਦੱਸ ਦੇ ਪੁੱਤ।
ਨਹੀਂ, ਉਹ ਤਾਂ ਕਹਿੰਦੇ ਹੁਣ ਆਜ਼ਾਦੀ ਆ ਗਈ ਨਾ।
ਹਾਂ ਹਾਂ, ਫਿਰ ਆਜ਼ਾਦੀ ਤਾਂ ਪੱਟਦੀ ਹੈ।
ਹਾਂ।
ਇਹ ਆਜ਼ਾਦੀ ਨੇ ਦੁਨੀਆ ਦਾ ਛੱਡਿਆ ਨਹੀਂ ਕੋਈ ਸ਼ਰਮ ਹਯਾ। ਜੇ ਨਾ ਆਜ਼ਾਦੀ ਹੁੰਦੀ ਤਾਂ ਫਿਰ ਸ਼ਰਮ ਹਯਾ ਤਾਂ ਰਹਿ ਜਾਂਦੀ।
ਜਿਹੜੇ ਸਿੱਧੇ ਵਿਆਹ ਹੁੰਦੇ, ਬੇਬੇ ਕਹਿੰਦਾ ਆਜ਼ਾਦੀ ਨਹੀਂ ਹੁੰਦੀ, ਬੇਬੇ ਕਹਿੰਦੀ।
ਨਹੀਂ, ਮ-
ਅੱਗੇ ਨਹੀਂ ਕੋਈ ਜਾਣਦਾ ਸੀ ਇਹੋ ਜਿਹੇ ਕੰਮ ਜਿਹੜੇ ਹੁਣ ਕਰਦੇ ਨੇ।
ਜਿਵੇਂ ਚਲੋ ਨੂੰਹਾਂ ਦਾ ਦੱਸਦਾ ਕਿ ਧੀਆਂ ਫਿਰ ਆਪਦੇ ਮਾਂ ਪਿਓ ਤੋਂ ਕਿਵੇਂ ਰਹਿੰਦੀਆਂ ਸੀ ਜਾਂ ਦਾਦੇ ਦਾਦੀਆਂ ਤੋਂ?
ਡਰਦੀਆਂ ਸੀ ਅੱਗੇ।
ਹੂੰ
ਅੱਗੇ ਤਾਂ ਭਰਾਵਾ ਜਦੋਂ ਅਗਲਾ ਵਿਆਹ ਸ਼ਾਦੀ ਕਰਦਾ, ਉਦੋਂ ਐਨ ਚਾਅ ਚੁਫੇਰੋਂ ਠੋਕ ਠੋਕ ਕੇ ਅਗਲੇ ਦਾ ਘਰ ਵੇਂਹਦੇ ਵੀ ਅਸੀਂ ਇੱਥੇ ਕੁੜੀ ਦਾ ਸਾਕ ਕਰਨਾ। ਤੇ ਹੁਣ ਕੌਣ ਕਿਸੇ ਦੀ ਗੱਲ ਸੁਣਦਾ? ਹੁਣ ਜੀਨਾਂ ਪਾਈਆਂ ਨਾ, ਅੱਧੇ ਅੱਧੇ ਢਿੱਡ ਨੰਗੇ, ਉਹ ਝੁੱਗੀਆਂ ਪਾਈਆਂ ਨੇ ਕੁੜੀਆਂ ਦੇ, ਕਿਸੇ ਦੇ ਡਰ ਨਹੀਂ ਸ਼ਰਮ ਨਹੀਂ, ਬਸ ਇਹ ਤੋਂ ਵੱਧ ਨਹੀਂ ਹੁਣ ਕੁਛ।
ਸਹੀ ਗੱਲ।
ਤੇ ਮਾਤਾ, ਹੁਣ ਮੰਨ ਲਓ ਅ, ਅ, ਜਿਹੜੇ ਹੈਗੇ ਆ, ਇਹੀ ਤਾਂ ਮੰਨ ਲਓ ਕਹਿੰਦੇ ਨੇ ਵੀ ਆਜ਼ਾਦੀ ਆ, ਜਿਹੜੀ ਆਪਾਂ ਗੱਲ ਪਹਿਲਾਂ ਕਹੀ ਆ।
ਹਾਂ ਹਾਂ ਹਾਂ
ਨਹੀਂ, ਫਿਰ ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕਿਉਂਕਿ ਤੁਸੀਂ ਤਾਂ ਉਹ ਸਾਰੀ ਜ਼ਿੰਦਗੀ 'ਚ ਘੁੱਟਣ ਮਹਿਸੂਸ ਕੀਤੀ ਹੈ, ਜਿਵੇਂ ਹਨਾ ਵੀ ਭਾਈ ਅਸੀਂ ਆਪਦੀਆਂ ਪਹਿਲਾਂ ਸੱਸਾਂ ਤੋਂ ਡਰਦੀਆਂ ਰਹੀਆਂ, ਪਹਿਲਾਂ ਪਿਓ ਤੋਂ ਡਰਦੀ ਰਹੀ, ਫਿਰ ਬੰਦਿਆਂ ਤੋਂ ਡਰਦੀ ਰਹੀ, ਵੀ ਤੁਸੀਂ ਸਹਿਮ ਸਹਿਮ ਕੱਟੀ, ਜਿਹੜੀਆਂ ਹੁਣ ਵਾਲੀਆਂ ਕੁੜੀਆਂ ਫਿਰ ਜ਼ਿੰਦਗੀ ਸੌਖੀ ਰਹਿਣਗੀਆਂ ਇਹ ਤੇ ਔਖੀਆਂ ਰਹਿਣਗੀਆਂ?
ਹਾਂ ਹਾਂ, ਫਿਰ ਬੰਦਿਆਂ ਤੋਂ ਡਰਦੀਆਂ। ਹਾਂ ਹਾਂ, ਸੌਖੀ ਹੈ ਤਾਂ ਵਧੀਆ ਸੌਖੀ ਹੈ ਨਾ ਜ਼ਿੰਦਗੀ ਤਾਂ, ਮੌਜ ਕਰਦੀਆਂ ਨੇ, ਕਿਸੇ ਸਹੁਰੇ ਦਾ ਡਰ ਨਹੀਂ, ਕਿਸੇ ਬੰਦੇ ਦਾ ਡਰ ਨਹੀਂ। ਜੇ ਮਾੜੀ ਜਿਹੀ ਕੋਈ ਕੁਛ ਆਖੂਗਾ ਤਾਂ ਅਸੀਂ ਤਾਂ ਜਾਂਦੀਆਂ ਜਾਂ ਤਲਾਕ ਦੇ ਦੇ।
ਉਹਦੀ ਫੋਨ ਕਰ ਦਿੰਦੀਆਂ ਉਹਦੀ ਬੇਬੇ, ਮਿੰਟ ਲਾਉਂਦੀਆਂ ਆ, ਫੋਨ ਆ ਗਏ।
ਫੋਨ, ਹਾਂ ਹਾਂ, ਬਸ ਫੋਨ ਆ ਗਿਆ, ਮੈਂ ਤਾਂ ਜਾਂਦੀ ਹਾਂ।
ਫੋਨ ਨੇ ਜਮੇ ਪੱਟ ਤੇ ਦੱਸ ਦੇ ਇਹਨਾਂ ਨੂੰ।
ਆਹ ਜਿਹੜੇ ਫੋਨ ਹੈ ਇਹ ਸੀ ਤਾਂ ਚੰਗੇ ਬਾਰੇ, ਚੰਗੇ ਬਾਰੇ ਨਹੀਂ ਪੁੱਤ, ਇਹ ਕੁੜੀਆਂ ਦੇ ਪੱਟਣ ਵਾਸਤੇ ਹੈ।
ਕਿਵੇਂ?
ਹਾਂ
ਇਹ ਕੁੜੀਆਂ ਉਧਰ ਉਹਦੀ ਗੱਲਾਂ ਬਾਤਾਂ ਕਰੀ ਜਾਂਦੀਆਂ ਨੇ, ਮਾਂ ਪਿਓ ਨੂੰ ਤਾਂ ਮੇਰੀ ਪੜ੍ਹਨ ਗਈ ਹੈ, ਤੇ ਉੱਥੇ ਬਸ ਐਂ ਕਰ ਲੈਂਦੀਆਂ ਨਾਲ ਦੀ ਨਾਲ ਗੰਢ ਜੋੜੇ ਤੇ ਚੱਲ ਠੀਕ
ਲੈ
ਤੇ ਨਹੀਂ,
ਹੈ।
ਹਾਂ,
ਜਿਹੜੀਆਂ ਮੰਨ ਲਓ ਹੁਣ ਜਿਵੇਂ ਕੁੜੀਆਂ ਵਿਆਹ- ਹੁਣ ਮੰਨ ਲਓ ਤਾਂ ਜਿਵੇਂ ਹੁਣ ਅੱਗੇ ਤਾਂ ਤੁਸੀਂ ਆਪਦੀ ਮਾਂ ਨਾਲ ਗੱਲ ਕਰਦੇ ਹੋ ਛੇ ਮਹੀਨੇ ਸਾਲ ਬਾਅਦ, ਤੇ ਹੁਣ ਫਿਰ ਫੋਨ ਤੇ ਜਿਹੜੀਆਂ ਨੂੰਹਾਂ ਫਿਰ ਸਾਰੀ ਜਿਹੜੀ ਉਹਦੇ ਕਰ
ਹਾਂ, ਹੁਣ ਚਾਰ ਚਾਰ ਵਾਰੀ ਫੋਨ ਜਾਂਦੇ ਨੇ ਮਾਵਾਂ ਦੀ ਕੁੜੀਆਂ ਕੋਲ।
ਆ ਵੀ ਪਤਾ ਹੁੰਦਾ ਕਿਹੜੀ ਸਬਜ਼ੀ ਧਰੀ ਆ, ਕਿੰਨੇ ਕੱਪੜੇ ਧੋਤੇ ਕਿੰਨੇ ਹੈ।
ਹਾਂ, ਤੂੰ ਲੈਟਰਿੰਗ ਜਾਏ ਕਿ ਨਹੀਂ ਜਾ ਕੇ ਆਈ, ਬਾਥਰੂਮ ਜਾਏ ਕਿ ਨਹੀਂ ਜਾ ਕੇ ਆਈ, ਹੁਣ ਆਏ ਐਂ ਪੁੱਛ, ਐਂ ਪੁੱਛ ਰਹੀਆਂ ਜਾਂ
ਨਹੀਂ ਐਂ ਗੱਲਾਂ ਹੁੰਦੀਆਂ, ਸਹੀ ਗੱਲ ਆ ਬਾਈ।
ਤੇ ਫਿਰ ਇਹਦੇ
ਦਾਲ 'ਚ ਨੂਣ ਹੈਗਾ ਕਿ ਨਹੀਂ।
ਨਹੀਂ, ਫਿਰ ਇਹਦਾ ਫਾਇਦਾ ਤੇ ਨੁਕਸਾਨ ਹੈ
ਨੁਕਸਾਨ ਹੈ ਬਾਹਲੇ ਮਾਮਾ ਦਾ ਘਰ ਪੱਟ ਤੇ।
ਨੁਕਸਾਨ ਹੈ, ਫਾਇਦਾ ਕਾਹਦਾ ਇਹਦਾ?
ਹੈਂ।
ਇਹਦਾ ਫਾਇਦਾ ਕੀ ਹੈ ਪੁੱਤ? ਧੀ ਪੁੱਤ ਆਪਦਾ ਕੰਮ ਕਰੇ, ਹੋਇਆ ਪੰਜ ਸੱਤ ਦਿਨਾਂ ਤੋਂ ਫੋਨ ਕਰ ਲਿਆ, ਤੇ ਇਹ ਕੀ ਗੱਲ ਹੋਈ ਬਿੰਦੇ ਬਿੰਦੇ ਫੋਨ ਕਰੀ ਜਾਣਾ, ਫਿਰ ਲੜਾਈਆਂ ਤਾਂ ਪੈਂਦੀਆਂ ਨੇ ਘਰੇ ਪੁੱਤ।